ਬਾਰਮਨ ਸਤਿਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਗੈਰ ਕੁਦਰਤੀ ਹੜ੍ਹ ਆਏ ਹੋਏ ਆ ਜਿਹਦੇ ਕਰਕੇ ਪੰਜਾਬ ਦੇ ਕਈ ਇਲਾਕੇ ਪ੍ਰਭਾਵਿਤ ਹੋਏ ਆ ਸੋ ਇਸ ਭਿਆਨਕ ਸਮੇਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ ਜਾ ਰਿਹਾ ਆ ਤੇ ਤਕਰੀਬਨ ਹਰੇਕ ਘਰ ਦੇ ਵਿੱਚ ਹਰੇਕ ਪਰਿਵਾਰ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਹਰੇਕ ਸ਼ਹਿਰ ਤੱਕ ਵੱਖ-ਵੱਖ ਧਾਰਮਿਕ ਸੰਸਥਾਵਾਂ ਨੇ ਐਨ ਜੀਓ ਨੇ ਜਿਹੜੀ ਪਹੁੰਚ ਆ ਉਹ ਕੀਤੀ ਵਿਦੇਸ਼ੀ ਖਾਲਸੇ ਨੇ ਵੀ ਬਹੁਤ ਵੱਡਾ ਜਿਹੜਾ ਆਪਣਾ ਯੋਗਦਾਨ ਆ ਉਹ ਪਾਇਆ ਆ ਸੋ ਕੱਲ ਇੱਕ ਹੁਣ ਖਬਰ ਸਾਹਮਣੇ ਆਈ ਏ ਕਿ ਇੱਕ ਬਲਾਤਕਾਰੀ ਇੱਕ ਕਾਤਲ ਡੇਰਾ ਸਿਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਪਾ ਰਿਹਾ ਆ ਕਿ ਉਹ ਵੀ ਉਹਦਾ ਜਿਹੜਾ ਡੇਰਾ ਸਿਰਸਾ ਆ ਉਹ ਵੀ ਪੰਜਾਬ ਦੇ ਵਿੱਚ ਹੜਪੀੜਤਾਵਾਂ ਦੇ ਲਈ ਜਿਹੜਾ ਆ ਉਹ ਰਾਸ਼ਨ ਭੇਜੇਗਾ ਸਮਗਰੀ ਭੇਜੇਗਾ ਸੋ ਪੰਜਾਬ ਦੇ ਲੋਕਾਂ ਦੇ ਵੱਲੋਂ ਪੰਜਾਬ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਡੇਰਾ ਸਿਰਸਾ ਮੁਖੀ ਨੂੰ ਕਿ ਸਾਨੂੰ ਤੇਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ ਪੰਜਾਬ ਦੇ ਲੋਕਾਂ ਨੂੰ ਤੇਰੇ ਵੱਲੋਂ ਭੇਜੀ ਹੋਈ ਸਮਗਰੀ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਤੂੰ ਸ੍ਰੀ ਆਕਾਜ਼ ਤਖਤ ਸਾਹਿਬ ਵੱਲੋਂ ਛੇਕਿਆ ਹੋਇਆ ਆ ਤੂੰ ਖਾਲਸਾ ਪੰਥ ਵੱਲੋਂ ਛੇਕਿਆ ਹੋਇਆ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਸਨ ਜਿਹਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ ਉਹਦੇ ਵਿੱਚ ਡੇਰਾ ਸਿਰਸੇ ਦਾ ਮੁਖੀ ਗੁਰਮੀਤ RAM ਰਹੀਮ ਉਹ ਮੁੱਖ ਦੋਸ਼ੀ ਆ ਤੇ ਇਹਦੀ ਜਿਹੜੀ ਰਖੇਲ ਸੀ ਹਣੀਪ੍ਰੀਤ ਉਹ ਵੀ ਜਿਹੜੀ ਆ ਉਹ ਮੁੱਖ ਦੋਸ਼ੀ ਆ ਸੋ ਡੇਰਾ ਸਿਰਸਾ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਪੰਜਾਬ ਦੇ ਸਿੱਖ ਪੰਜਾਬ ਦੇ ਜਿਹੜੇ ਲੋਕ ਆ ਉਹ ਕਦੇ ਵੀ ਪਰਵਾਣ ਨਹੀਂ ਕਰਨਗੇ ਪੰਜਾਬ ਦੇ ਜਿਹੜੇ ਸਿੱਖ ਆ ਉਹ ਅਣਖੀ ਸਿੱਖਿਆ ਉਹ ਗੈਰਤਮੰਦ ਸਿੱਖਿਆ ਜਿਹੜਾ ਪੰਜਾਬ ਆ ਇਹ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਜਿਉਂਦਾ ਆ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਉਹ ਵੱਸਦਾ ਆ ਤੇ ਪੰਜਾਬ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਸਾਨੂੰ ਕਿਸੇ ਦੁਸ਼ਮਣ ਵੱਲੋਂ ਕਿਸੇ ਪੰਥ ਦੋਖੀ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮਗਰੀ ਆ ਉਹ ਨਹੀਂ ਚਾਹੀਦੀ ਸੋ ਜਿਹੜਾ ਈਆਂ ਭੈਣਾਂ ਦੀ ਪੱਤ ਰੋਜ਼ਦਾ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਦਾ ਹੋਵੇ ਲੋਕਾਂ ਦਾ ਕਤਿਆਮ ਜਿਹੜਾ ਆ ਉਹ ਕਰਦਾ ਹੋਵੇ ਲੋਕਾਂ ਦਾ ਜਿੰਸੀ ਅਤੇ ਮਾਨਸਿਕ ਸ਼ੋਸ਼ਣ ਕਰਦਾ ਹੋਵੇ ਸੋ ਅਜਿਹੇ ਬੰਦੇ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਕੋਈ ਪ੍ਰਵਾਨ ਨਹੀਂ ਕੀਤੀ ਜਾਏਗੀ ਸੋ ਇਹ ਵੀ ਪਤਾ ਲੱਗਾ ਸੀ ਕਿ ਜਿਹੜੇ ਜਿਹੜੇ ਵੀ ਡੇਰਾ ਪ੍ਰੇਮੀ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਜਿਨ੍ਹਾਂ ਨੂੰ ਜੇਲ੍ਹਾਂ ਹੋਈਆਂ ਆ ਜਾਂ ਜਿਨ੍ਹਾਂ ਦੇ ਉੱਤੇ ਕੇਸ ਪਏ ਹੋਏ ਆ ਉਹ ਵੀ ਹੁਣ ਲੋਕਾਂ ਦੇ ਵਿੱਚ ਵਰਨ ਦੇ ਲਈ ਲੋਕਾਂ ਦੇ ਵਿੱਚ ਆਪਣਾ ਨਾਮ ਬਣਾਉਣ ਦੇ ਲਈ ਤੇ ਉਹ ਜਿਹੜੀ ਆ ਪਿੰਡਾਂ ਤੋਂ ਜਿਹੜੀ ਸਮਗਰੀ ਆ ਉਹ ਇਕੱਠੀ ਕਰ ਰਹੇ ਆ ਸੋ ਪੰਜਾਬ ਦੇ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਡੇਰਾ ਸਿਰਸਾ ਮੁਖੀ ਵੱਲੋਂ ਭੇਜੀ ਹੋਈ ਜਿਹੜੀ ਸਮਗਰੀ ਆ ਉਹ ਪਰਵਾਹ ਨਾ ਕੀਤੀ ਜਾਵੇ ਤੇ ਨਾ ਹੀ ਸਾਡੇ ਲੋਕਾਂ ਨੇ ਕਰਨੀ ਆ ਜੀ ਭਾਜੀ ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜੀ ਆ ਖਾਲਸਾ ਪੰਥ ਵੱਲੋਂ ਸਮਗਰੀ ਨਹੀਂ ਮਿਲੀ ਦੇਖੋ ਪੰਥ ਤੋਂ ਇਲਾਵਾ ਮੁਸਲਮਾਨ ਭਰਾਵਾਂ ਵੱਲੋਂ ਹਿੰਦੂ ਵੀਰਾਂ ਵੱਲੋਂ ਬਹੁਤ ਜ਼ਿਆਦਾ ਸਮਗਰੀ ਜਿਹੜੀ ਆ ਇਥੋਂ ਤੱਕ ਪਹੁੰਚੀ ਆ ਰਾਸ਼ਨ ਪਹੁੰਚਿਆ ਆ ਡੰਗਰਾ ਵਾਸਤੇ ਚਾਰਾ ਪਹੁੰਚਿਆ ਵਾ ਔਰ ਹਰੇਕ ਬੰਦਾ ਇਹ ਕਹਿੰਦਾ ਵਾ ਹੁਣ ਅਸੀਂ ਪਿੰਡਾਂ ਦਾ ਦੌਰਾ ਕੀਤਾ ਕਈ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਪੀ ਹੁਣ ਪੂਰੀ ਬੱਲੇ ਬੱਲੇ ਜਿਹੜੀ ਆ ਹੋ ਗਈ ਆ ਤੇ ਮਤਲਬ ਹੁਣ ਥੋੜੇ ਦਿਨ ਰੁਕ ਜਾਓ ਉਸ ਤੋਂ ਬਾਅਦ ਰਸਤਾ ਜਿਹੜੀਆਂ ਲੈ ਕੇ ਆਇਓ ਕਿਤੇ ਭਰਾਵੋ ਆਪਦੀ ਅਣਖ ਨੂੰ ਮਾਰ ਕੇ ਕਿਤੇ ਉਸ ਬਰਾਤਕਾਰੀ ਕੋਲੋਂ ਕਿਤੇ ਚੁੰਡੀ ਭਰ ਵੀ ਕੋਈ ਰਾਸ਼ਨ ਨਾ ਲੈ ਲਿਓ ਨਹੀਂ ਤੇ ਸਾਰੀ ਉਮਰ ਦਾ ਤੁਹਾਡਾ ਮਿਹਣਾ ਤੁਹਾਡੇ ਵਾਸਤੇ ਬਣ ਜਾਣਾ ਵਾ ਇਹ ਮਿਹਣਾ ਜਿਹੜਾ ਪੀੜ੍ਹੀਆਂ ਤੱਕ ਜਾਣਾ ਵਾ ਕਿ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਆਪਦੀ ਗੈਰਤ ਮਾਰ ਕੇ ਪੰਜਾਬ ਦੇ ਵਿੱਚ ਵੀ ਕਿਹੜਾ ਏਰੀਆ ਮਾਝਾ ਜਿਹਨੂੰ ਅਣਖ ਦਾ ਪ੍ਰਧਾਨ ਏਰੀਆ ਗਿਣਿਆ ਜਾਂਦਾ ਵਾ ਕਿਤੇ ਆਪਦੀ ਅਣਖ ਨੂੰ ਮਾਰ ਕੇ ਉਸ ਸਿੱਖ ਪੰਥ ਦੇ ਦੋਖੀ ਕਿਲੋਂ ਇਤੇ ਮੁਠੀ ਭਰਵੀਂ ਅਨਾਜ ਨਾ ਲੈ ਲਿਓ ਨਹੀਂ ਤੇ ਇਹ ਮੇਹਣਾ ਤੁਹਾਡੀਆਂ ਪੀੜ੍ਹੀਆਂ ਤੱਕ ਜਾਣਾ ਆ ਜਦੋਂ ਡੇਰਾ ਸਰਸਾ ਦੇ ਲੋਕੀ ਜਿਹੜੇ ਆ ਉਹ ਕਿਤੇ ਪਿੰਡਾਂ ਵਿੱਚ ਸਮਗਰੀ ਦੇਣ ਆਉਂਦੇ ਆ ਤੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਆ ਕਿ ਇਹਨਾਂ ਦਾ ਥਾਂ-ਥਾਂ ਦੇ ਉੱਤੇ ਜਿਹੜਾ ਵਿਰੋਧ ਆ ਕੀਤਾ ਜਾਵੇ ਇਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਦੋਸ਼ੀ ਹੋ ਤੇ ਇਹਨਾਂ ਦੇ ਸਿਰ ਦੇ ਵਿੱਚ ਜਿਹੜੀਆਂ ਜੁੱਤੀਆਂ ਆ ਉਹ ਮਾਰੀਆਂ ਜਾਣ ਬਾਕੀ ਅਸੀਂ ਉਹਨਾਂ ਸਾਰੀਆਂ ਸਿੱਖ ਸੰਸਥਾਵਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਦੇ ਵਿੱਚ ਦਿਲਾ ਗੁਰਦਾਸਪੁਰ ਦੇ ਵਿੱਚ ਦਿਲਾ ਫਿਰੋਜ਼ਪੁਰ ਪਟਿਆਲਾ ਅਤੇ ਜਿਹੜੇ ਜਿਹੜੇ ਵੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਸਨ ਉਹਨਾਂ ਦੇ ਵਿੱਚ ਜਿਹੜੀ ਸਮੱਗਰੀ ਆ ਉਹ ਪਹੁੰਚਾਈ ਆ ਲੋਕਾਂ ਨੂੰ ਰਾਸ਼ਨ ਪਹੁੰਚਾਇਆ ਡੰਗਰਾਂ ਦੇ ਵਾਸਤੇ ਚਾਹ ਦਾ ਤੂੜੀ ਜਿਹੜੀ ਆ ਉਹ ਪਹੁੰਚਾਈ ਹੋਈ ਆ ਸੋ ਸਾਡੇ ਨਾਲ ਭਾਈ ਅੰਗਤ ਸਿੰਘ ਵੀ ਕਸ਼ਮੀਰ ਤੋਂ ਉਹ ਵੀ 2 ਮਿੰਟ ਲਈ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮੂਹ ਸਿੱਖ ਜਥੇਬੰਦੀਆਂ ਭਾਵੇਂ ਉਹ ਖਾਲਸਾ ਏਡ ਹੋਵੇ ਗਲੋਬਲ ਸਿੱਖ ਹੋਵੇ ਹੋਰ ਨੇਕਾਂ ਸਿੱਚ ਜਿੱਥੇ ਬੰਦੀਆਂ ਸ਼੍ਰੋਮਣੀ ਗੁਰਦਾਰਾ ਪ੍ਰੰਧਕਉਮਟੀ ਹੋਰ ਨੌਜਵਾਨ ਪੰਜਾਬ ਦੇ ਕਲਾਕਾਰ ਗਾਇਕ ਹਰ ਇੱਕ ਅੱਗੇ ਹੋ ਕੇ ਜਿਹੜੇ ਨੇ ਪੰਜਾਬੀਆਂ ਦੀ ਇਨਸਾਨਾਂ ਦੀ ਮਨੁੱਖਤਾ ਦੀ ਜਿਹੜੀ ਇਹ ਸੇਵਾ ਕਰ ਰਹੇ ਨੇ ਪਰ ਅਸੀਂ ਇਹ ਗੱਲ ਸਮਝੀਏ ਕਿ ਨਾ ਹਾਲਾਤਾਂ ਦੇ ਵਿੱਚ ਇੱਕ ਇਹੋ ਜੀ ਜਥੇਬੰਦੀ ਤੇ ਇੱਕ ਇਹੋ ਜਿਹਾ ਸ਼ਖਸ਼ ਜਿਹੜੇ ਪੰਜਾਬ ਦੇ ਵਿੱਚ ਬੇਦਬੀਆਂ ਕਰਾਉਂਦੇ ਰਹੇ ਜੋ ਬਦਤਕਾਰ ਦਾ ਦੋਸ਼ ਉੱਤੇ ਸਾਬਤ ਹੋਇਆ ਮਰਡਰ ਦੇ આરોਪ ਉੱਤੇ ਲਗੇ ਤੇ ਜਿਸ ਬੰਦੇ ਦੇ ਜ ਨੂੰ ਡੇਰੇ ਤੇ ਰੇਡ ਕੀਤੀ ਗਈ ਤੇ ਗੈਰ ਕਾਨੂੰਨੀ ਤੇ ਅਨਮੁਖੀ ਜਿਹੜੀਆਂ ਕਈ ਵਾਰ ਦਾ ਤਾਂ ਉਥੇ ਜਿਹੜੀਆਂ ਉਹ ਐਕਸਪੋਜ਼ ਹੋਈਆਂ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ ਹਾਲਤ ਖਰਾਬ ਕਰਾਉਣਾ ਚਾਹੁੰਦਾ ਸੀ ਇਹੋ ਜਿਹਾ ਬੰਦਾ ਜਿਹੜੀ ਸਾਡੇ ਗੁਰੂਆਂ ਦੀ ਰੀਸ ਕਰਦਾ ਸੀ ਇਹੋ ਜਿਹਾ ਬੰਦਾ ਜਿਹੜਾ ਸਿੱਖਾਂ ਨੂੰ ਟਿਚਰਾ ਕਰਦਾ ਸੀ ਜੇ ਇਹਦੀ ਰੀਲਿਫ ਤੇ ਛੱਡੋ ਜੇ ਹੋਏ ਜੇ ਬੰਦੇ ਦੀ ਜਥੇਬੰਦੀ ਇਹੋ ਜਿਹੇ ਬੰਦੇ ਦੇ ਡੇਰੇ ਦਾ ਕੋਈ ਵੀ ਵਿਅਕਤੀ ਕੋਈ ਵੀ ਜ਼ਿੰਮਵਾਰਕੀ ਸਾਡੇ ਪਿੰਡਾਂ ਵਿੱਚ ਸਾਡੇ ਸ਼ਹਿਰਾਂ ਵਿੱਚ ਸਾਡੇ ਇਲਾਕਿਆਂ ਵਿੱਚ ਵੜਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ ਤਾਂ ਨੂੰ ਇਹ ਗੱਲ ਤੁਸੀਂ ਜਾਵੇ ਕਿ ਭਾਵੇਂ ਸਾਡੇ ਕੋਲ ਪਾਣੀ ਦੀ ਬੋਤਲ ਹੋਵੇ ਜਾਂ ਨਾ ਹੋਵੇ ਕਿੰਨੇ ਵੀ ਸਿੱਖ ਪਿਆਸਾ ਕਿਉਂ ਨਾ ਹੋਵੇ ਕਿੰਨਾ ਵੀ ਪੰਜਾਬੀ ਪਿਆਸਾ ਕਿਉਂ ਨਾ ਹੋਵੇ ਪਰ ਇਹੋ ਜਿਹੇ ਸ਼ਖਸ ਤੋਂ ਪਾਣੀ ਦੀ ਇੱਕ ਬੋਤਲ ਲੈਣਾ ਵੀ ਪਸੰਦ ਨਹੀਂ ਕਰੇਗਾ ਇਹ ਉਹਨਾਂ ਨੂੰ ਦੱਸ ਦਈਏ ਤੇ ਸਾਰੇ ਇਕੱਠੇ ਹੋ ਕੇ ਇੱਕ ਇਹੋ ਜਿਹੇ ਬੰਦੇ ਨੂੰ ਤੇ ਇਹੋ ਜੀ ਉਹਦੇ ਜੜੀ ਉੱਦੀ ਇੱਕ ਡੇਰਾ ਇੱਕ ਨੈਕਸਸ ਚੱਲ ਰਿਹਾ ਉਸ ਨੈਕਸਸ ਨੂੰ ਬਾਈਕਾਟ ਜੀ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ